ਮਿੱਤਰੋ, ਹਾਲੈਂਡ ਕੋਲ ਆ ਚੁੱਕੇ ਆ। ਛੱਤੀ ਸੌ ਦੋ ਖੜਾ ਜੀ, ਆਲ ਰਾਊਂਡਰ ਕੰਪਨੀ ਲਿਖ ਕੇ ਦੇਣ ਲੱਗੀ, ਆਲ ਰਾਊਂਡਰ ਪਲੱਸ ਵਾਲਾ ਜੀ, ਤਿੰਨ ਸਪੀਡ, ਪੰਜਾਹ ਐਚਪੀ ਦੇ ਵਿੱਚ ਆ, ਟਾਇਰ ਚਾਰੇ ਨਵੇਂ ਨੇ, ਅਠਾਰਾਂ ਮਾਡਲ ਆ ਜੀ, ਪੰਜ ਲੱਖ ਤੇ ਪੰਜਾਹ ਹਜ਼ਾਰ ਰੁਪਏ ਡਿਮਾਂਡ ਆ। ਤੇ ਨਾਲ ਆ ਗਿਆ ਜੀ new Holland ਛੱਤੀ ਤੀਹ ਸੁਪਰ। ਤੇ ਹੁਣ ਤੁਹਾਨੂੰ ਮਿੱਤਰੋ ਇੱਧਰ ਦੇਖੋ, ਲੈਂਡ ਚੈੱਕ ਕਰੋ, ਹਾਲੈਂਡ ਹੀ ਦਿਖਾਵਾਂਗੇ ਸਾਰੇ। ਇਹ ਮਾਡਲ ਹੈਗਾ ਜੀ ਚੌਦਾਂ, ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ। ਇਹਦੀ ਵੀ ਕੰਡੀਸ਼ਨ ਚੰਗੀ ਜੀ। ਅੱਗੇ ਆ ਗਿਆ ਜੀ ਸੁਪਰ ਪਲੱਸ ਛੱਤੀ ਤੀਹ। ਹੁਣ ਮਿੱਤਰੋ ਸਾਰੀਆਂ ਵੈਰਾਈਟੀਆਂ ਦਿਖਾਵਾਂਗੇ ਤੁਹਾਨੂੰ। ਛੱਤੀ ਤੀਹ ਹੈ new Holland ਛੱਤੀ ਤੀਹ ਸੁਪਰ ਪਲੱਸ ਜੀ, ਉੱਨੀ ਮਾਡਲ ਦੇ ਵਿੱਚ ਆ, ਪੰਜ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ। ਤੇ ਨਾਲ ਆ ਗਿਆ ਜੀ ਕੱਲਾ ਸੁਪਰ ਸੁਪਰ ਪਲੱਸ, ਇਹ ਉੱਚੇ ਮਾਡਲ ਦੇ ਵਿੱਚ ਆ ਗਿਆ ਛੱਤੀ ਤੀਹ। ਇਹ ਮਾਡਲ ਹੈਗਾ ਜੀ ਵੀਹ ਮਾਡਲ ਦੇ ਵਿੱਚ ਆ, ਛੇ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਵੀਰਾਂ ਨੇ ਡਿਮਾਂਡ ਰੱਖੀ ਆ ਟਰੈਕਟਰ ਦੀ। ਤਿੰਨ ਸਪੀਡ ਦੇ ਵਿੱਚ ਆ ਜੀ, ਬੈਕ ਟਾਇਰ ਬਿਲਕੁਲ ਸਾਫ਼ ਤੇ ਚੰਗੇ ਪਏ ਆ ਜੀ। ਬੈਕ ਟਾਇਰਾਂ ਦੀ ਗੱਲ ਕਰੀਏ, ਅੱਸੀ ਕੁ ਪੈਸੇ ਟਾਇਰ ਹੋਣਗੇ ਤੇ ਫਰੰਟ ਟਾਇਰ ਵੀ ਚੰਗੇ ਪਏ ਜੀ ਟਰੈਕਟਰ ਦੇ। ਬਾਕੀ ਐਚ ਆਰ ਨੰਬਰ ਦੇ ਵਿੱਚ ਹੀ ਹੋਣਗੇ ਜੀ ਜਿੰਨੇ ਟਰੈਕਟਰ ਤੁਹਾਨੂੰ ਦਿਖਾਵਾਂਗੇ। ਅੱਗੇ ਆਇਆ ਜੀ new Holland ਛੱਤੀ ਤੀਹ ਸਪੈਸ਼ਲ ਐਡੀਸ਼ਨ। ਇਹਦੀ ਜਿਵੇਂ ਕਿ ਪੰਜਾਬ ਦੇ ਵਿੱਚ ਬਾਹਲੀ ਮੰਗ ਆ, ਡਿਮਾਂਡ ਆ। ਇਹ ਆ ਜੀ ਉੱਨੀ ਮਾਡਲ ਆ, ਛੇ ਲੱਖ ਪਝੱਤਰ ਹਜ਼ਾਰ ਡਿਮਾਂਡ ਆ। ਜਿੰਨੇ ਟਰੈਕਟਰ ਮਿੱਤਰੋ ਤੁਹਾਨੂੰ ਦਿਖਾਈ ਜਾਂਦੇ ਆ, ਰੇਟ ਮਿੱਤਰੋ ਮੌਕੇ ਦਾ। ਫਤਿਹਾਬਾਦ ਟਰੈਕਟਰ ਮੰਡੀ ਤੋਂ ਮਿੱਤਰੋ ਇਹ ਅੱਜ ਦੀ ਵੀਡੀਓ ਬਣਾ ਰਹੇ ਆ ਆਪਾਂ। ਇਹ ਆ ਗਿਆ ਜੀ ਛੱਤੀ ਤੀਹ ਸਪੈਸ਼ਲ ਐਡੀਸ਼ਨ, ਉੱਨੀ ਮਾਡਲ ਦੇ ਵਿੱਚ ਆ, ਛੇ ਲੱਖ ਪਝੱਤਰ ਹਜ਼ਾਰ ਡਿਮਾਂਡ ਆ ਟਰੈਕਟਰ ਦੀ, ਰੇਟ ਮਿੱਤਰੋ ਮੌਕੇ ਦਾ। ਬਾਕੀ ਜਿੰਨੇ ਟਰੈਕਟਰ ਤੁਹਾਨੂੰ ਦਿਖਾਵਾਂਗੇ, ਐਨਓਸੀ ਮਿਲ ਜੂ, ਕਾਗਜ਼ ਪੱਤਰ ਤੁਹਾਨੂੰ ਓਕੇ ਮਿਲਣਗੇ ਮਿੱਤਰੋ। ਟਾਇਰ ਚੈੱਕ ਕਰੋ ਪਹਿਲਾਂ ਤਾਂ ਮਗਰਲੇ, ਬਿਲਕੁਲ ਸਾਫ਼ ਪਏ ਨੇ, ਬੀਕੇਟੀ ਕਮਾਂਡਰ ਦੇ ਟਾਇਰ ਲੱਗੇ ਹੋਏ ਨੇ ਜੀ ਮਗਰਲੇ। ਤੇ ਨਾਲ ਆ ਗਿਆ ਜੀ ਛੱਤੀ ਤੀਹ ਹਾਲੈਂਡ ਸਪੈਸ਼ਲ ਐਡੀਸ਼ਨ। ਇੱਧਰ ਵੀ ਇਹ ਹੈਗਾ ਜੀ ਮਾਡਲ ਉੱਨੀ ਤੇ ਆ ਆ ਗਿਆ ਮਾਡਲ ਅਠਾਰਾਂ, ਅਠਾਰਾਂ ਮਾਡਲ ਦੇ ਵਿੱਚ ਆ ਗਿਆ ਜੀ। ਇੱਧਰ ਹੁਣ ਮਾਡਲ ਘਟਣਗੇ ਮੈਨੂੰ ਲੱਗਦਾ, ਆਹ ਸਤਾਰਾਂ ਹੋਊ। ਇਹਦੇ ਟਾਇਰ ਜਮਾ ਨਵੇਂ ਆ ਜੀ ਇਹ ਟਰੈਕਟਰ ਦੇ, ਇਹਦੇ ਲੱਗੇ ਵੇ ਨਹੀਂ ਜੀ ਟਾਇਰ, ਸ਼ਕਤੀ ਪਲੱਸ ਗੁੱਡੀਅਰ ਦੇ ਵਿੱਚ ਟਾਇਰ ਲੱਗੇ ਹੋਏ ਨੇ ਜੀ। ਇਹ ਆ ਗਿਆ ਜੀ ਅਠਾਰਾਂ ਮਾਡਲ ਦੇ ਵਿੱਚ, ਛੇ ਲੱਖ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਨਾਲ ਆ ਗਿਆ ਜੀ, ਇਹ ਵੀ ਅਠਾਰਾਂ ਮਾਡਲ ਦੇ ਵਿੱਚ ਹੈ ਜੀ, ਛੇ ਲੱਖ ਤੀਹ ਹਜ਼ਾਰ ਡਿਮਾਂਡ ਆ। ਜੇ ਟਾਇਰਾਂ ਦੀ ਗੱਲ ਕਰੀਏ, ਟਾਇਰਾਂ ਦੀ ਮਿੱਤਰੋ ਦੋਨਾਂ ਟਰੈਕਟਰਾਂ ਦੀ ਕੰਡੀਸ਼ਨ ਲਗਭਗ ਸੇਮ ਹੀ ਹੈ, ਪੂਰੇ ਚੰਗੀ ਕੰਡੀਸ਼ਨ ਦੇ ਆ। ਇਧਰਲੀ ਛੇ ਪਚਵੰਜਾ ਡਿਮਾਂਡ ਹੈ ਜੀ, ਇਹਦੀ ਹੈਗੀ ਛੇ ਲੱਖ ਤੀਹ ਹਜ਼ਾਰ ਡਿਮਾਂਡ ਆ। ਤੇ ਫਰੰਟ ਟਾਇਰ ਵੀ ਚੰਗੇ ਪਏ। ਫਰੰਟ ਟਾਇਰ ਤਾਂ ਜਿਵੇਂ ਕਹੀਏ ਨਵੀਂ ਆ। ਐਮ ਆਰ ਐਫ ਦੇਖੋ ਮਿੱਤਰੋ, ਇਹ ਥੋੜੇ ਜਿਹੇ ਮੀਂਹ ਜਿਹੇ ਦੇ ਕਾਰਨ ਟਾਇਰ ਟੂਰ ਜੇ ਲਿਬੜੇ ਪਏ ਆ, ਚੱਲ ਕੇ ਆਏ ਕਰਕੇ ਟਰੈਕਟਰ ਮਿੱਤਰੋ। ਬਾਕੀ ਇੰਜਨ ਗੇਅਰ ਦੇ ਓਕੇ ਆ, ਰੰਗ ਪੇਂਟ ਸਾਰਾ ਨਾਲ ਦਾ, ਰੰਗ ਪੇਂਟ ਦੇਖ ਸਕਦੇ ਹੋ ਮਿੱਤਰੋ, ਜਮਾ ਓਰੀਜਨਲ ਪਿਆ, ਨਾਲ ਦਾ ਰੰਗ ਪੇਂਟ ਆ। ਅੱਗੇ ਆ ਜੀ new Holland ਛਪੰਜਾ ਵੀਹ, ਮੈਂ ਕਹੀਏ ਛੱਤੀ ਤੀਹ ਕਰਦੇ ਕਰਦੇ ਹੁਣ ਛਪੰਜਾ ਵੀਹ ਚੱਲ ਪਏ ਮਿੱਤਰੋ। ਇਹ ਮਾਡਲ ਹੈਗਾ ਜੀ ਛਪੰਜਾ ਵੀਹ, ਦੋ ਹਜ਼ਾਰ ਇੱਕੀ ਮਾਡਲ ਦੇ ਵਿੱਚ, ਨੌ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ। ਬਾਕੀ ਟਰੈਕਟਰ ਮਿੱਤਰੋ ਨਵੇਂ ਹੀ ਪਿਆ, ਇੰਜਨ ਕਨੋਂ ਦੇਖੋ ਕੰਡੀਸ਼ਨ, ਇਹ ਬਿਲਕੁਲ ਸਾਫ਼ ਟਰੈਕਟਰ ਪਿਆ ਜੀ, ਐਮ ਆਰ ਐਫ ਦੇ ਟਾਇਰਾਂ ਦੇ ਵਿੱਚ ਆ।
ਤੇ ਨਾਲ ਆ ਗਿਆ ਜੀ ਛਪੰਜਾ ਵੀ ਹਾਲੈਂਡ ਪਲੱਸ, ਇਹ ਲਗਭਗ ਸੇਮ ਹੀ ਆ। ਇਹ ਮਾਡਲ ਹੈਗਾ ਜੀ ਇੱਕੀ ਮਾਡਲ ਦੇ ਵਿੱਚ ਹੈ ਇਹ ਵੀ। ਇਹਦੀ ਡਿਮਾਂਡ ਹੈਗੀ ਆ ਨੌਂ ਲੱਖ ਦਸ। ਡਿਮਾਂਡ ਵੀ ਸੇਮ ਆ ਮਿੱਤਰੋ, ਰੇਟ ਮਾਡਲ ਵੀ ਸੇਮ ਆ। ਤੇ ਟਾਇਰਾਂ ਦੀ ਜੇ ਗੱਲ ਕਰੀਏ, ਚਾਰੇ ਟਾਇਰ ਇਹਦੇ ਬਿਲਕੁਲ ਨਵੇਂ ਲੱਗੇ ਹੋਏ ਆ। ਫਰੰਟ ਟਾਇਰ ਦੇਖੋ, ਐਮ ਆਰ ਐਫ ਮਗਰਲੇ ਟਾਇਰ ਵੀ ਚੈੱਕ ਕਰ ਸਕਦੇ ਮਿੱਤਰੋ, ਟਾਇਰ ਬਿਲਕੁਲ ਨਵੇਂ ਲੱਗੇ ਹੋਏ ਆ ਜੀ ਇਹਦੇ। ਅੱਗੇ ਆ ਗਿਆ ਜੀ ਹਾਲੈਂਡ ਪੈਂਹਠ ਦਸ, ਕੋਠੇ ਜਿੱਡਾ ਟਰੈਕਟਰ ਖੜਾ ਮਿੱਤਰੋ ਫਤਿਹਾਬਾਦ ਮੰਡੀ ਤੇ, ਉੱਨੀ ਮਾਡਲ ਦੇ ਵਿੱਚ ਆ, ਨੌਂ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਜਿਵੇਂ ਕਹਦੀਏ ਜੇ ਬੰਦਾ ਛਪੰਜਾ ਵੀਹ ਲੈਣ ਜਾਂਦਾ ਜਰਾ ਆਹੀ ਲੈ ਜੇ, ਰੇਟ ਲਗਭਗ ਸੇਮ ਹੀ ਹੈ ਇਹਨਾਂ ਦਾ। ਰੇਟ ਮਿੱਤਰੋ ਮੌਕੇ ਦਾ ਰੇਟ ਆ, ਬਾਕੀ ਗੱਲਬਾਤ ਕਰਕੇ ਟਰੈਕਟਰ ਤੁਸੀਂ ਕੋਈ ਵੀ ਲੈਣਾ ਲਿਜਾ ਸਕਦੇ ਹੋ। ਟਾਇਰ ਟੂਰਾਂ ਕੰਨੀ ਪੂਰਾ ਚੰਗਾ ਪਿਆ। ਪੈਂਹਠ ਦਸ ਆ ਜੀ ਹਾਲੈਂਡ, ਨੌਂ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਅੱਗੇ ਆ ਗਿਆ ਜੀ ਸਵਰਾਜ, ਇਹ ਸਵਰਾਜ ਅੱਠ ਸੌ ਪਚਵੰਜਾ ਗਈ ਥ੍ਰੀ ਸਪੀਡ ਦੇ ਵਿੱਚ ਆ, ਬਾਈ ਮਾਡਲ ਆ ਜੀ। ਤੇ ਅੱਗੇ ਆ ਗਿਆ ਜੀ ਜੌਂਡੀਅਰ ਪੰਜਾਹ ਪੰਜਾਹ ਡੀ, ਇਹ ਵੀ ਬਾਈ ਮਾਡਲ ਦੇ ਵਿੱਚ ਆ, ਛੇ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਟਰੈਕਟਰ ਦੀ ਮਿੱਤਰੋ। ਕੰਡੀਸ਼ਨ ਦਾ ਪੂਰਾ ਚੰਗਾ ਪਿਆ, ਸਾਫ ਹੈ ਜੀ ਟਰੈਕਟਰ ਸਾਰਾ। ਅੱਗੇ ਆ ਗਿਆ ਜੀ ਜੌਂਡੀਅਰ ਤਰਵੰਜਾ ਦਸ, ਬੈਕ ਟਾਇਰ ਮਿੱਤਰੋ ਜਮਾ ਨਵੇਂ ਲੱਗੇ ਹੋਏ ਨੇ। ਤੇ ਐਲ ਟੀ ਐਲ ਟੀ ਵਾਲੀ ਕਹਿੰਦੇ ਮਿੱਤਰੋ ਆਪਣੇ ਮੰਗ ਵੀ ਵਾਲੀ ਆ, ਗਿਆਰਾਂ ਮਾਡਲ ਦੇ ਵਿੱਚ ਆ, ਪੰਜ ਲੱਖ ਤੇ ਚਾਲੀ ਹਜ਼ਾਰ ਰੁਪਈਆ ਵੀ ਇਹਨਾਂ ਨੇ ਡਿਮਾਂਡ ਰੱਖੀ ਆ ਟਰੈਕਟਰ ਦੀ। ਇਹ ਤੋਂ ਬਾਅਦ ਦੇ ਵਿੱਚ ਜਿਵੇਂ ਕਿ ਇਹਨਾਂ ਵਾਲੇ ਚੱਲ ਪਈ ਜੀ ਚਾਰ ਸੌ ਉਨਤਾਲੀ, ਅੱਠ ਮਾਡਲ, ਢਾਈ ਲੱਖ ਰੁਪਈਆ ਡਿਮਾਂਡ ਆ ਜੀ। ਇਹ ਫਤਿਹਾਬਾਦ ਟਰੈਕਟਰ ਮੰਡੀ ਦੇ ਮਿੱਤਰੋ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਭਾਈ ਮਿੱਤਰੋ, ਆਹ ਦਿਖਾ ਦੇ ਤੁਹਾਨੂੰ ਸਾਰੇ ਹਾਲੈਂਡ ਮਿੱਤਰੋ ਲਾਈਨ ਜਿਹਦੇ ਵਿੱਚ ਹੀ ਖੜੇ ਸੀ। ਤੇ ਫਤਿਹਾਬਾਦ ਮੰਡੀ ਬਹੁਤ ਭਰਦੀ ਆ। ਤੇ ਦੱਬ ਕੇ ਜੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਜੇ ਵਧੀਆ ਸ਼ੇਅਰ ਕਰਤੀ ਤੇ ਵੀਡੀਓ ਮਿੱਤਰੋ ਸਾਰੇ ਕਿਤੇ ਘੁਮਾ ਦੀ, ਤਾਂ ਹਰ ਐਤਵਾਰ ਤੁਹਾਨੂੰ ਮਿੱਤਰੋ ਆਹ ਮੰਡੀ ਦੀ ਵੀਡੀਓ ਦੇਖਣ ਨੂੰ ਮਿਲਿਆ ਕਰੂ। ਕਰ ਦਿਓ ਦੱਬ ਕੇ ਸ਼ੇਅਰ, ਧੰਨਵਾਦ ਜੀ।